ਸਰ, ਇਹ ਕਿਹੜੀ ਜਗ੍ਹਾ ਤੇ ਅੱਗ ਲੱਗੀ ਤੇ ਕੀ ਕਾਰਨ ਅੱਗ ਲੱਗਣ ਦਾ?
ਸਰ, ਮੇਰਾ ਨਾਮ ਮਨਦੀਪ ਸਿੰਘ ਹੈ, ਵਲੰਟੀਅਰ ਆਫ ਸੇਵਾ ਸੈਰੀ ਫਾਇਰ ਬ੍ਰਿਗੇਡ ਢਾਬ ਰਾਮ। ਸਾਨੂੰ 6:30 ਵਜੇ ਇਤਲਾਹ ਮਿਲੀ ਹੈ ਕਿ ਖਾਲਸਾ ਕਾਲਜ ਵੂਮਨ ਦੇ ਨਾਲ ਜਿਹੜਾ ਬਾਜ਼ਾਰ ਪੈਂਦਾ ਹੈ, ਕੱਪੜੇ ਦਾ ਬਾਜ਼ਾਰ, ਉਹਦੇ ਵਿੱਚ ਅੱਗ ਲੱਗੀ ਹੈ। ਜਦੋਂ ਆ ਕੇ ਦੇਖਿਆ ਤੇ ਸ਼ੋਰੂਮ ਹੈਗਾ ਸੀ ਇੱਕ ਕੱਪੜੇ ਦਾ, ਉਹਨੂੰ ਬਹੁਤ ਭਿਆਨਕ ਅੱਗ ਲੱਗੀ ਹੈ। ਅਜੇ ਤੱਕ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਕੰਟਰੋਲ ਨਹੀਂ ਹੋ ਪਾ ਰਿਹਾ। 50 ਤੋਂ 60% ਅੱਗ ਤੇ ਕੰਟਰੋਲ ਕਰ ਲਿੱਤਾ ਗਿਆ, 30 ਤੋਂ 40% ਰਹਿ ਗਿਆ, ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕੰਟਰੋਲ ਕਰਨ ਦੀ।
ਇਹਦੇ 'ਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਸਰ?
ਜਾਨੀ ਨੁਕਸਾਨ ਦਾ ਬਚਾਇਆ ਸਰ, ਮਾਲੀ ਨੁਕਸਾਨ ਹੋਇਆ, ਉਹ ਬਸ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਇਹ ਕਿਹੜੀ ਜਗ੍ਹਾ ਤੇ ਅੱਗ ਲੱਗੀ ਤੇ ਕੀ ਕਾਰਨ ਅੱਗ ਲੱਗਣ ਦਾ?
ਸਰ, ਮੇਰਾ ਨਾਮ ਮਨਦੀਪ ਸਿੰਘ ਹੈ, ਵਲੰਟੀਅਰ ਆਫ ਸੇਵਾ ਸੈਰੀ ਫਾਇਰ ਬ੍ਰਿਗੇਡ ਢਾਬ ਰਾਮ। ਸਾਨੂੰ 6:30 ਵਜੇ ਇਤਲਾਹ ਮਿਲੀ ਹੈ ਕਿ ਖਾਲਸਾ ਕਾਲਜ ਵੂਮਨ ਦੇ ਨਾਲ ਜਿਹੜਾ ਬਾਜ਼ਾਰ ਪੈਂਦਾ ਹੈ, ਕੱਪੜੇ ਦਾ ਬਾਜ਼ਾਰ, ਉਹਦੇ ਵਿੱਚ ਅੱਗ ਲੱਗੀ ਹੈ। ਜਦੋਂ ਆ ਕੇ ਦੇਖਿਆ ਤੇ ਸ਼ੋਰੂਮ ਹੈਗਾ ਸੀ ਇੱਕ ਕੱਪੜੇ ਦਾ, ਉਹਨੂੰ ਬਹੁਤ ਭਿਆਨਕ ਅੱਗ ਲੱਗੀ ਹੈ। ਅਜੇ ਤੱਕ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਕੰਟਰੋਲ ਨਹੀਂ ਹੋ ਪਾ ਰਿਹਾ। 50 ਤੋਂ 60% ਅੱਗ ਤੇ ਕੰਟਰੋਲ ਕਰ ਲਿੱਤਾ ਗਿਆ, 30 ਤੋਂ 40% ਰਹਿ ਗਿਆ, ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕੰਟਰੋਲ ਕਰਨ ਦੀ।
ਇਹਦੇ 'ਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਸਰ?
ਜਾਨੀ ਨੁਕਸਾਨ ਦਾ ਬਚਾਇਆ ਸਰ, ਮਾਲੀ ਨੁਕਸਾਨ ਹੋਇਆ, ਉਹ ਬਸ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਇਹ ਕਿਹੜੀ ਜਗ੍ਹਾ ਤੇ ਅੱਗ ਲੱਗੀ ਤੇ ਕੀ ਕਾਰਨ ਅੱਗ ਲੱਗਣ ਦਾ?
ਸਰ, ਮੇਰਾ ਨਾਮ ਮਨਦੀਪ ਸਿੰਘ ਹੈ, ਵਲੰਟੀਅਰ ਆਫ ਸੇਵਾ ਸੈਰੀ ਫਾਇਰ ਬ੍ਰਿਗੇਡ ਢਾਬ ਰਾਮ। ਸਾਨੂੰ 6:30 ਵਜੇ ਇਤਲਾਹ ਮਿਲੀ ਹੈ ਕਿ ਖਾਲਸਾ ਕਾਲਜ ਵੂਮਨ ਦੇ ਨਾਲ ਜਿਹੜਾ ਬਾਜ਼ਾਰ ਪੈਂਦਾ ਹੈ, ਕੱਪੜੇ ਦਾ ਬਾਜ਼ਾਰ, ਉਹਦੇ ਵਿੱਚ ਅੱਗ ਲੱਗੀ ਹੈ। ਜਦੋਂ ਆ ਕੇ ਦੇਖਿਆ ਤੇ ਸ਼ੋਰੂਮ ਹੈਗਾ ਸੀ ਇੱਕ ਕੱਪੜੇ ਦਾ, ਉਹਨੂੰ ਬਹੁਤ ਭਿਆਨਕ ਅੱਗ ਲੱਗੀ ਹੈ। ਅਜੇ ਤੱਕ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਕੰਟਰੋਲ ਨਹੀਂ ਹੋ ਪਾ ਰਿਹਾ। 50 ਤੋਂ 60% ਅੱਗ ਤੇ ਕੰਟਰੋਲ ਕਰ ਲਿੱਤਾ ਗਿਆ, 30 ਤੋਂ 40% ਰਹਿ ਗਿਆ, ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕੰਟਰੋਲ ਕਰਨ ਦੀ।
ਇਹਦੇ 'ਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਆਇਆ ਸਰ?
ਜਾਨੀ ਨੁਕਸਾਨ ਦਾ ਬਚਾਇਆ ਸਰ, ਮਾਲੀ ਨੁਕਸਾਨ ਹੋਇਆ, ਉਹ ਬਸ ਕੰਟਰੋਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।